ਭਾਜੀ, ਆਪਣਾ ਨਾਮ ਦੱਸ ਦਿਓ।
ਮੈਂ ਜੀ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਡਿਪੂ ਬਟਾਲੇ ਦਾ।
ਸਰ, ਅੱਜ ਹੜਤਾਲ ਆ, ਕਿੰਨੇ ਦਿਨ ਦੀ ਹੜਤਾਲ ਹੈ ਤੇ ਕੀ ਕੀ ਬੰਦ ਰਹੇਗਾ ਜੀ?
ਵੇਖੋ ਜੀ, ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਦਿੱਤਾ। ਕਾਫੀ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਵਾ ਕਿ ਕੱਚੇ ਮੁਲਾਜ਼ਮ ਪੱਕੇ ਕਰੋ, ਤਾਂ ਸਰਕਾਰ ਜਦੋਂ ਸੱਤਾ 'ਚ ਆਈ ਆ ਤੇ ਸਾਡੇ ਨਾਲ ਮਾਨ ਸਾਹਿਬ ਨਾਲ ਇਹ ਵਾਅਦਾ ਕੀਤਾ ਵੀ ਤੁਹਾਡੇ ਜਿੰਨੇ ਵੀ ਮੁਲਾਜ਼ਮ ਆ ਪੱਕੇ ਕੀਤੇ ਜਾਣਗੇ। ਤੇ ਹੁਣ ਸਰਕਾਰ ਜਿਹੜੇ ਆਪਣੇ ਵਾਅਦੇ ਤੋਂ ਭੱਜ ਰਹੀ ਆ ਤੇ ਬਾਰ-ਬਾਰ ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਸਾਡੇ ਮੁਲਾਜ਼ਮ ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਜ਼ਿਆਦਾ ਕਰਕੇ ਅੱਜ ਤੋਂ ਸਾਡੀ ਸਟ੍ਰਾਈਕ ਵਾ। ਅੱਜ ਛੇ ਤਰੀਕ ਆ, ਛੇ, ਸੱਤ ਤੇ ਅੱਠ ਤੱਕ ਸਾਡੀ ਜਿਹੜੀ ਸਟ੍ਰਾਈਕ ਤਿੰਨ ਦਿਨ ਦੀ ਆ। ਜੇ ਕੋਈ ਸਾਡਾ ਮਸਲਾ ਹੱਲ ਨਾ ਹੋਇਆ ਤੇ ਸਟ੍ਰਾਈਕ ਲੰਮੀ ਵੀ ਹੋ ਸਕਦੀ ਆ। ਤੇ ਕੱਲ੍ਹ ਨੂੰ ਜਿਹੜਾ ਅਸੀਂ ਮੁੱਖ ਮੰਤਰੀ ਦੀ ਕੋਠੀ ਨੂੰ ਘਿਰਾਓ ਕਰਾਂਗੇ ਚੰਡੀਗੜ੍ਹ ਮੋਹਾਲੀ ਵਿਖੇ ਸਾਡਾ ਇਕੱਠ ਹੋਊਗਾ। ਜਿੰਨੇ ਪੰਜਾਬ ਦੇ ਸਤਾਈ ਡਿਪੂ ਆ ਪੰਜਾਬ ਰੋਡਵੇਜ਼ ਪਨਬਸ ਉਹ ਪੀਆਰਟੀਸੀ ਦੇ, ਉਹ ਸਾਰੇ ਵਰਕਰ ਉੱਥੇ ਪਹੁੰਚਣਗੇ। ਸੱਤ ਅੱਠ ਹਜ਼ਾਰ ਸਾਡੇ ਕੋਲ ਵਰਕਰ ਆ, ਸਾਰੇ ਦੇ ਸਾਰੇ ਜਿਹੜੇ ਅਸੀਂ ਲੈ ਕੇ ਜਾਵਾਂਗੇ ਉੱਥੇ। ਤੇ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਹੜਤਾਲ ਲੰਬੀ ਵੀ ਹੋ ਸਕਦੀ ਆ ਤੇ ਪੱਕਾ ਧਰਨਾ ਵੀ ਲੱਗ ਸਕਦਾ ਮੁੱਖ ਮੰਤਰੀ ਦੀ ਕੋਠੀ ਅਗਾੜੀ।
ਸਰ, ਕਿੰਨੇ ਡਿਪੂ ਆ ਪੰਜਾਬ ਦੇ ਜਿਹੜੇ ਬੰਦ ਹੋ ਰਹੇ ਆ, ਕਿੰਨੀਆਂ ਬੱਸਾਂ ਤੇ ਕਿੰਨੇ ਮੁਲਾਜ਼ਮ ਤੁਹਾਡੇ?
ਇਹਦੀ ਵੇਖੋ, ਸਤਾਈ ਡਿਪੂ ਆ ਸਾਡੇ ਕੋਲ ਜਿਹੜੇ ਪੰਜਾਬ ਦੇ ਵਿੱਚ, ਅਠਾਰਾਂ ਡਿਪੂ ਜਿਹੜੇ ਰੋਡਵੇਜ ਦੇ ਨੇ ਤੇ ਨੌਂ ਡਿਪੂ ਜਿਹੜੇ ਹੈਗੇ ਆ ਪੀਆਰਟੀਸੀ ਦੇ ਆ। ਤੇ ਸਾਡੀ ਜਿਹੜੀ ਆ ਸਾਂਝੀ ਐਕਸ਼ਨ ਕਮੇਟੀ ਅਸੀਂ ਬਣਾਈ ਆ ਤੇ ਸਾਡੇ ਕੋਲ ਤਕਰੀਬਨ ਹੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੱਤ ਅੱਠ ਹਜ਼ਾਰ ਦੇ ਕਰੀਬ ਸਾਡੇ ਕੋਲ ਵਰਕਰ ਨੇ ਤੇ ਉਹ ਸਾਰੇ ਦੇ ਸਾਰੇ ਚੰਡੀਗੜ੍ਹ ਲੈ ਕੇ ਜਾ ਰਹੇ ਆ। ਤੇ ਚਾਰ ਹਜ਼ਾਰ ਦੇ ਕਰੀਬ ਸਾਡੇ ਕੋਲ ਬੱਸਾਂ ਨੇ ਜਿਹੜੀਆਂ ਉਹ ਟੋਟਲ ਬੰਦ ਰਹਿਣਗੀਆਂ। ਤੇ ਇੱਕਾ ਦੁੱਕਾ ਜਿਹੜੀਆਂ ਬੱਸਾਂ ਵਾ, ਜੇ ਕੋਈ ਸਰਕਾਰੀ ਕੋਈ ਬੰਦਾ ਇੱਕ ਅੱਧਾ ਰਹਿ ਗਿਆ ਵਾ, ਉਹ ਕੋਈ ਬੱਸ ਇੱਕ ਅੱਧੀ ਚਲਾ ਸਕਦਾ, ਨਹੀਂ ਤੇ ਚੱਕਾ ਬਿਲਕੁਲ ਜਾਮ ਆ ਪੰਜਾਬ 'ਚ।
ਬਟਾਲਾ ਡਿਪੂ 'ਚ ਕਿੰਨੀਆਂ ਬੱਸਾਂ ਚੱਲ ਰਹੀਆਂ ਹੁਣ, ਚੱਲਣਗੀਆਂ ਹੁਣ?
ਵੇਖੋ ਜੀ, ਸਾਡੇ ਕੋਲ ਸੌ ਦੇ ਕਰੀਬ ਬੱਸਾਂ ਨੇ ਤੇ ਤਕਰੀਬਨ ਹੀ ਸੌ ਦੀਆਂ ਸੌ ਹੀ ਖੜੀਆਂ ਨੇ। ਇੱਕ ਦੋ ਦੁੱਕਾ ਤਿੱਕਾ ਇੱਕ ਕਹਿ ਨਹੀਂ ਸਕਦੇ ਤੁਹਾਨੂੰ ਵੀ ਇੱਕ ਅੱਧੀ ਗੱਡੀ ਕੋਈ ਬਾਹਰ ਲੈ ਕੇ ਗਿਆ ਹੋਵੇ, ਤਕਰੀਬਨ ਹੀ ਚੱਕਾ ਜਾਮ।
ਸਰ, ਇਹ 'ਚ ਪਰੇਸ਼ਾਨੀ ਵੀ ਆਊਗੀ ਲੋਕਾਂ ਨੂੰ।
ਪਰੇਸ਼ਾਨੀ ਵੇਖੋ ਜੀ, ਅਸੀਂ ਇਸੇ ਕਰਕੇ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਦੇ ਆ ਵੀ ਜਿਹੜੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਪਬਲਿਕ ਨੂੰ ਵੇਖੋ ਜਿਹੜੀ ਸਾਡੇ ਸਰਕਾਰ ਨੇ ਫ੍ਰੀ ਕੀਤੀਆਂ ਵਾ ਸਾਡੀਆਂ ਭੈਣਾਂ ਮਾਤਾਵਾਂ, ਉਹਨਾਂ ਨੂੰ ਵੀ ਮੁਸ਼ਕਲ ਆਉਣੀ ਆ, ਕਿਉਂਕਿ ਜਦੋਂ ਗੱਡੀ ਸਰਕਾਰੀ ਬੰਦ ਵਾ। ਪਰ ਸਾਡਾ ਕੋਈ ਹੱਲ ਨਹੀਂ ਹੋ ਰਿਹਾ, ਸਾਨੂੰ ਤਨਖਾਹਾਂ ਬਹੁਤ ਘੱਟ ਦੇ ਰਹੇ ਨੇ। ਜਦੋਂ ਵੀ ਅਸੀਂ ਕੋਈ ਹੱਲ ਕਰਾਉਣਾ ਚਾਹੁੰਦੇ ਆ, ਜਾਂ ਤੇ ਮੀਟਿੰਗ ਤੋਂ ਉੱਠ ਕੇ ਭੱਜ ਜਾਂਦੇ ਆ ਜਾਂ ਮੀਟਿੰਗ ਬੇਸਿੱਟਾ ਹੋ ਜਾਂਦੀ ਆ। ਜੇ ਸਰਕਾਰ ਨੇ ਵਾਅਦਾ ਕੀਤਾ ਤੇ ਸਾਡੇ ਨਾਲ ਟੇਬਲ ਟਾਕ ਕਰੇ, ਅੱਜ ਹੀ ਸਾਡੀਆਂ ਜਿਹੜੀਆਂ ਮੰਗਾਂ ਮੰਨਣ ਤੇ ਹੁਣੇ ਚਲਾ ਦਿੰਦੇ ਆ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰ, ਮੈਂ ਪੰਜਾਬ ਰੋਡਵੇਜ਼ ਪਨਬਸ ਬਟਾਲਾ ਤੋਂ ਕੈਸ਼ੀਅਰ ਗੌਰਵ ਕੁਮਾਰ ਬੋਲ ਰਿਹਾ ਜੀ।
ਸਰ, ਜਿਹੜੀ ਅੱਜ ਹੜਤਾਲ ਹੈ, ਕਿੰਨੇ ਦਿਨ ਦੀ ਹੈ ਤੇ ਕਿਉਂ ਕਰ ਰਹੇ ਹੋ ਤੁਸੀਂ?
ਸਰ ਜੀ, ਅੱਜ ਜਿਹੜੀ ਹੜਤਾਲ ਸਾਡੀ ਛੇ ਤਰੀਕ ਤੋਂ ਛੇ, ਸੱਤ ਤੇ ਅੱਠ, ਤਿੰਨ ਦਿਨ ਦੀ ਸਾਡੀ ਇਹ ਹੜਤਾਲ ਜੇ। ਅਸੀਂ ਨੋਟਿਸ ਦਿੱਤੇ ਸੀ ਪਹਿਲਾਂ ਸਰਕਾਰ ਨੂੰ, ਜਿਹੜੇ ਐਮ ਐਲ ਏ ਸਾਡੇ ਆ, ਹਲਕਾ ਐਮ ਐਲ ਏ ਜਿਹੜੇ ਸੀ, ਉਹਨਾਂ ਨੂੰ ਵੀ ਅਸੀਂ ਨੋਟਿਸ ਦਿੱਤੇ ਸੀ ਇੱਕ ਮਹੀਨਾ ਪਹਿਲਾਂ ਵੀ ਸਰਕਾਰ ਜਿਹੜੀ ਸਾਡੀ ਜਿਹੜੀ ਉਹ ਗੱਲਬਾਤ ਸੁਣੇ। ਪਰ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ, ਉਹ ਪਾਲਿਸੀ ਜਿਹੜੀ ਬਹੁਤ ਗਲਤ ਪਾਲਿਸੀ ਬਣਾ ਰਹੀ ਆ ਵਰਕਰਾਂ ਵਾਸਤੇ। ਉਹਦੇ ਵਿੱਚ ਜਿਹੜੇ ਕੱਚਾ ਸਟਾਫ ਉਹ ਕੱਚਾ ਹੀ ਰਹਿਣਾ ਜੀ। ਪਾਲਿਸੀ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਉਹਨਾਂ ਨੇ। ਪਾਲਿਸੀ ਬਣਾਈ ਆ ਵੀ ਇੱਕ ਸਪੈਸ਼ਲ ਕੈਟਰ ਬਣਾਇਆ ਗਿਆ ਵਾ, ਜਿਹਦੇ ਵਿੱਚ ਦੁਬਾਰਾ ਤੋਂ ਜਿਹੜੀ ਉਹ ਭਰਤੀ ਕਰ ਰਹੇ ਆ ਜਿਹੜੇ ਆਊਟਸੋਰਸ ਮੁਲਾਜ਼ਮ, ਉਹਨਾਂ ਨੂੰ ਕਹਿੰਦੇ ਦੁਬਾਰਾ ਤੁਹਾਡਾ ਟੈਸਟ ਲਵਾਂਗੇ। ਜਿਹੜਾ ਬੰਦਾ ਪੰਦਰਾਂ ਸਾਲ ਵਰਕਰ ਕੰਮ ਕਰ ਗਿਆ ਵਾ ਰੋਡਵੇ ਦੇ ਵਿੱਚ ਪਨਬੱਸ 'ਚ, ਉਹਨੂੰ ਦੁਬਾਰਾ ਟੈਸਟ ਦੇਣ ਵੱਲੋਂ ਕਹਿ ਰਹੇ ਆ, ਜਦ ਕਿ ਉਹਨਾਂ ਦੇ ਤਜਰਬੇ ਦੇ ਆਧਾਰ 'ਤੇ ਉਹਨਾਂ ਨੂੰ ਰੈਗੂਲਰ ਕਰਨਾ ਬਣਦਾ ਵਾ। ਕਿਉਂਕਿ ਜਿਹੜੇ ਹੁਣ ਇੱਕ ਪੰਤਾਲੀ ਜਾਂ ਪੰਜਾਹ ਸਾਲ ਦਾ ਜਿਹੜਾ ਵਾ ਡਰਾਈਵਰ ਵਾ, ਉਹ ਕਿੱਦਾਂ ਟੈਸਟ ਦਊਗਾ ਜੀ? ਉਹਨੂੰ ਸਟੱਡੀ ਛੱਡਿਆਂ ਨੂੰ ਪੰਜੀ ਸਾਲ ਹੋ ਗਏ ਆ, ਤੇ ਉਹ ਕਿੱਦਾਂ ਉਹ ਟੈਸਟ ਕਲੀਅਰ ਕਰੂਗਾ? ਇਹ ਕਰਕੇ ਬਹੁਤ ਹੀ ਮਾੜੀ ਪਾਲਿਸੀ ਬਣਾਈ ਜਾ ਰਹੀ ਹੈ। ਇਹਦੇ ਵਿੱਚ ਕੋਈ ਭੱਤਾ ਨਹੀਂ ਦਿੱਤਾ ਜਾ ਰਿਹਾ। ਤਨਖਾਹ ਦੁਬਾਰਾ ਪੰਦਰਾਂ ਹਜ਼ਾਰ ਤੋਂ ਸ਼ੁਰੂ ਕਰਨ ਲੱਗੇ ਆ। ਇਸ ਕਰਕੇ ਇਹ ਮਾਰੂ ਆ। ਅਸੀਂ ਚਾਹੁੰਦੇ ਆ ਵੀ ਹਾਂ, ਸਾਨੂੰ ਹੁਣ ਪਨਬੱਸ ਪੰਜਾਬ ਰੋਡਵੇਜ਼ ਦੇ ਵਿੱਚ ਪੱਕਾ ਕੀਤਾ ਜਾਵੇ ਤੇ ਜਿਹੜੇ ਇੰਨੇ ਪੁਰਾਣੇ ਸਮੇਂ ਤੋਂ ਜਿਹੜੇ ਵਰਕਰ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇ।
ਸਰ, ਸਮੇਂ-ਸਮੇਂ ਦੀ ਸਰਕਾਰ ਦੇ ਨਾਲ ਤੁਹਾਡੀ ਇਹ ਗੱਲਬਾਤ ਹੁੰਦੀ ਰਹੀ, ਪਰ ਕਿਸੇ ਸਰ- ਸਰਕਾਰ ਨੇ ਤੁਹਾਡੀ ਸੁਣਵਾਈ ਨਹੀਂ ਕਰਦੀ।
ਸਰ, ਪਹਿਲਾਂ ਤੇ ਬਾਦਲ ਸਰਕਾਰ ਸੀ, ਅਕਾਲੀ ਦਲ, ਉਹਨਾਂ ਨੇ ਦੋ ਹਜ਼ਾਰ ਸੋਲਾਂ ਐਕਟ ਬਣਾਇਆ ਸੀ। ਚਲੋ ਐਕਟ ਬਣਾਇਆ ਵਧੀਆ ਸੀ ਉਹਨਾਂ ਨੇ ਵੀ ਤਿੰਨ ਸਾਲ ਬਾਅਦ ਆਊਟਸੋਰਸ ਵਾਲੇ ਕੰਟਰੈਕਟ ਤੇ ਕਰਕੇ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਫਿਰ ਕਾਂਗਰਸ ਸਰਕਾਰ ਨੇ ਵੀ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕੋਲ ਵੀ ਐਕਟ ਨਹੀਂ ਬਣਿਆ। ਇਹ ਸਰਕਾਰ ਨੇ ਚਾਰ ਸਾਲ ਗੁਜ਼ਰ ਗਏ ਇਹਨਾਂ ਦੇ, ਇਹਨਾਂ ਨੇ ਕਿਹਾ ਸੀ ਅਸੀਂ ਪਾਲਿਸੀ ਬਣਾਵਾਂਗੇ, ਉਹ ਪਾਲਿਸੀ ਹਲੇ ਤੱਕ ਤਿਆਰ ਨਹੀਂ ਹੋਈ। ਸਰਕਾਰ ਦਾ ਜਾਣ ਦਾ ਟਾਈਮ ਆ ਗਿਆ ਵਾ, ਕੋਈ ਡੇਢ ਕੁ ਸਾਲ ਦੋ ਸਾਲ ਰਹਿ ਗਏ ਇਹਨਾਂ ਦੇ। ਇਹਨਾਂ ਕੋਈ ਪਾਲਿਸੀ ਜਿਹੜੀ ਉਹ ਅਧੂਰੀ ਆ, ਪ੍ਰੋਪਰ ਉਹਨਾਂ ਦਾ ਕੰਮ ਕੋਈ ਵੀ ਨਹੀਂ ਹੋਇਆ ਇਹਨਾਂ ਕੋਲ ਜੀ।
ਤੁਹਾਡਾ ਵਿਰੋਧ ਇੱਦਾਂ ਚੱਲਦਾ ਰਹੂ?
ਸਰ, ਅਸੀਂ ਤੇ ਆਪਣੇ ਹੱਕਾਂ ਵਾਸਤੇ ਲੜਦੇ ਰਵਾਂਗੇ। ਅੱਜ ਤੱਕ ਅਸੀਂ ਲੜਦੇ ਆਏ ਆ ਤੇ ਆਪਣਾ ਮੰਗਾਂ ਆਪਣੀਆਂ ਮਨਾਉਂਦੇ ਆਏ ਆ।
ਹਰਿੰਦਰ ਸਿੰਘ।
ਸਰ, ਤੁਹਾਡੀ ਬੱਸ ਪ੍ਰਾਈਵੇਟ ਆ?
ਹਾਂਜੀ ਹਾਂਜੀ।
ਕੀ ਲੱਗਦਾ ਇਹ ਸਵਾਰੀ ਕੋਈ ਨਹੀਂ ਬੱਸ ਸਟੈਂਡ ਤੇ?
ਸਰ, ਸਵਾਰੀ ਤੁਹਾਡੇ ਸਾਹਮਣੇ ਹੀ ਆ। ਵੇਖੋ, ਜਦੋਂ ਰੋਡਵੇਜ਼ ਦੀਆਂ ਬੱਸਾਂ ਚੱਲਦੀਆਂ ਉਦੋਂ ਫ੍ਰੀ ਸਫ਼ਰ ਬਹੁਤ ਜ਼ਿਆਦਾ ਵਾ, ਅਨਨਸੈਸਰੀ ਲੋਕੀ ਯੂਜ਼ ਕਰਦੇ ਆ, ਜਿੱਧਰ ਨੂੰ ਮਰਜ਼ੀ ਮੂੰਹ ਚੁੱਕਦੇ ਤੁਰ ਜਾਂਦੇ ਆ, ਬੱਸਾਂ ਦੇ ਮਗਰ ਭੱਜਦੇ ਆ, ਮੁੜ ਕੇ ਆਖਦੇ ਆ ਜੀ ਰੋਡਵੇਜ਼ ਵਾਲੇ ਬੱਸ ਨਹੀਂ ਖਿਲਾਰਦੇ। ਬੱਸ ਤੇ ਆਪਣੇ ਟਾਈਮਾਂ ਨਾਲ ਪੂਰੀਆਂ ਚੱਲਦੀਆਂ। ਹੁਣ ਵੀ ਉਹਨਾਂ ਵੇਖੋ ਸਰਵਿਸ ਚੱਲ ਰਹੀ ਆ, ਜਲੰਧਰ ਨੂੰ ਰੋਡਵੇਜ਼ਾਂ ਗਈਆਂ, ਅੰਮ੍ਰਿਤਸਰ ਨੂੰ ਗਈ ਆ, ਕਿਉਂਕਿ ਅਨਨਸੈਸਰੀ ਸਫ਼ਰ ਹੈ ਨਹੀਂ। ਜੇ ਅਨਨਸੈਸਰੀ ਹੋਵੇ ਤੇ ਉਹ ਹੁਣ ਸੜਕ ਤੇ ਲਾਈਨਾਂ ਲੱਗੀਆਂ ਹੁੰਦੀਆਂ ਬੀਬੀ ਦੀਆਂ। ਅੱਜ ਕੋਈ ਬੀਬੀ ਵੇਖੋ, ਉਧਰ ਨੂੰ ਕੈਮਰਾ ਮਾਰ ਕੇ ਵੇਖੋ, ਤੁਹਾਨੂੰ ਆਪ ਹੀ ਲੱਭ ਜੂਗਾ ਕੋਈ ਖੜਿਆ ਨਹੀਂ।
ਲੱਗਦਾ ਫ੍ਰੀ ਸਫ਼ਰ ਕਰਕੇ ਲੋਕੀ ਸਫ਼ਰ ਕਰਦੇ?
ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਡੀਆਂ ਬੱਸਾਂ ਕਿਸ ਤਰ੍ਹਾਂ ਜਾ ਰਹੀਆਂ?
ਇਹ ਸਾਡੀਆਂ ਬੱਸਾਂ ਤੇ ਰੂਟੀਨ 'ਚ ਜਿੱਦਾਂ ਚੱਲਦੀਆਂ ਉੱਦਾਂ ਹੀ ਚੱਲਣਗੀਆਂ ਜੀ।
ਜਿਹੜੇ ਫ੍ਰੀ ਵਾਲੇ ਸੀ ਉਹ ਨਹੀਂ ਹੈ?
ਹਾਂਜੀ, ਫ੍ਰੀ ਵਾਲੇ ਜਿਹੜੇ ਨਹੀਂ ਹੈਗੇ।
ਕੀ ਨਾਮ ਕੀ ਤੁਹਾਡਾ?
ਹਰਿੰਦਰ ਸਿੰਘ ਜੀ।